ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਲੋ ਬਾਈ, ਮੀਂਹ ਪੈਂਦਾ, ਠੰਡਾ ਮੌਸਮ, ਘੁੰਮਦੇ ਫਿਰਦੇ ਆ ਹੁਣ।
ਅੱਜ ਚੱਲੇ ਤੇ ਬਾਈ ਆਪਾਂ Munday Group ਵਾਲਿਆਂ ਦੇ ਸਹੌਲੀ, ਤੇ ਅੱਜ ਟਰਾਲੇ ਬਾਈ ਆਪਣੀ ਤਰੀਕ ਆਈ ਹੋਈ ਆ ਜਿਹੜੀ ਬਣਾਉਣੇ ਵਾਲੀ।
ਟਰਾਲੇ ਦਾ ਦੇਖਣ।
ਅੱਜ ਟਰਾਲੇ ਉਹਨਾਂ ਨੇ ਚਾਸੀਆਂ ਧਰਤੀਆਂ ਤੇ ਉਹ ਕਹਿੰਦੇ ਗੇੜਾ ਮਾਰ ਜਿਓ। ਮੈਂ ਚੱਲ ਜਾਣ ਲੱਗੇ ਟਰੈਕਟਰ ਵੱਲ ਵੀ ਜਾ ਆਈਏ। ਬਿਲਕੁਲ। ਹੈ ਨਹੀਂ, ਦੋ ਹਫ਼ਤੇ ਹੋ ਗਏ ਖੜੇ ਨੂੰ, ਦਰਸ਼ਨ ਤਾਂ ਕਰ ਚੱਲੀਏ। ਬਾਕੀ ਆਏ ਹੋਏ ਬਾਈ ਕੈਬਨ ਵਾਲਿਆਂ ਦੇ ਜੀ ਐਸ ਕੈਬਨ।
ਫੇਰ ਪਹੁੰਚ ਗਏ ਮੋਰਿੰਡਾ, ਦੇਖਦੇ ਕੰਮ ਤਾਂ ਨਹੀਂ ਸ਼ੁਰੂ ਕਰਨ ਹਲੇ ਨੇ।
ਨਾ ਹਲੇ ਨਹੀਂ, ਹਲੇ ਤਾਂ ਬਾਈ ਟਰੈਕਟਰ ਮੂਹਰੇ ਬਹੁਤ ਖੜੇ, ਆਪਣੇ ਨੰਬਰ ਲੱਗੇ ਹੋਏ।
ਆ
ਹਲੇ ਨਹੀਂ ਹੋਣਾ ਹੈਗਾ ਸ਼ੁਰੂ ਕੰਮ, ਤਾਂ ਕੰਮ ਤਾਂ ਟਾਈਮ ਨਾਲ ਸ਼ੁਰੂ ਹੋਣਾ। ਜਿਵੇਂ ਟਰਾਲੇ ਵਾਲਿਆਂ ਨੂੰ ਸੱਤ ਮਹੀਨੇ ਹੋ ਗਏ ਤੇ ਸਾਈ ਦਿੱਤੀ ਨੂੰ, ਅੱਜ ਨੰਬਰ ਲੱਗਿਆ ਉਹਨਾਂ ਦਾ। ਕੰਮ ਤਾਂ ਟਾਈਮ ਨਾਲੇ ਹੋਣਾ, ਜਿਹੜੀ ਤਰੀਕ ਮਿਲੇਗੀ ਉਹ ਮਿਲੇਗੀ।
ਜੇਐਸ। ਚਲੋ ਬਾਈ, ਟਰੈਕਟਰ ਦੇਖਦੇ ਕਿਆ ਕਰਦਾ।
ਉਹਨੇ ਜਿਹੜਾ ਜਿਹੜਾ ਸਾਨੂੰ ਇੱਕ ਲੱਖ ਦਿੱਤਾ ਆਪਣਾ ਬਣਾਇਆ, ਉਹ ਕਿਹੜਾ ਦਿੱਤਾ ਫਿਰ? ਕਿਹੜਾ ਕਿਸੇ ਹੋਰ ਦੇ ਨੰਬਰ ਵਾਲਾ ਦਿੱਤਾ ਜਿਹੜਾ ਜੌਂਟੀ ਨੂੰ ਦਿੱਤਾ ਨੇ। ਹਾਂ, ਦੋ ਦੋ ਆਦਮੀ ਨੇ ਪਹਿਲਾਂ ਮਿਲਿਆ ਅੰਦਰੋਂ। ਹਾਂ, ਗੁਲਾਬ ਨੇ ਕਿਆ ਹਾਲ ਹੈ ਜੀ? ਭੈਣ ਕਿਸੇ ਦਾ ਨੰਬਰ। ਹਾਂ
ਛੋਟਾ ਜਿਹਾ ਛੋਟਾ ਜਿਹਾ ਕਾਂਡ ਹੈ, ਛੋਟਾ ਜਿਹਾ ਕਾਂਡ।
ਐ ਚ ਤੇਰੇ ਵਾਲੀ ਹੈ।
ਹਾਂ ਹਾਂ,
ਲੈ, ਕਿਆ ਗੱਲ ਹੋ ਗਈ ਇਹਨੂੰ?
ਟਾਕੀ ਦੇ ਸੀਸੇ ਫੁੱਟ ਗਏ ਦੋਵੇਂ, ਦਰਵਾਜ਼ਾ ਵੱਜਿਆ, ਟਾਕੀ ਦਰਵਾਜ਼ੇ 'ਚ ਵੱਜੀ, ਦਰਵਾਜ਼ਾ ਟਾਕੀ 'ਚ ਵੱਜਿਆ।
ਕਿ ਕਿਵੇਂ ਫੁੱਟ ਗਏ? ਦਰਵਾਜ਼ਾ। ਲੋ ਬਾਈ, ਸਾਡੇ ਨਾਲ ਤਾਂ ਨਹੀਂ ਹੈਗਾ ਕੰਮ ਸ਼ੁਰੂ ਟਰੈਕਟਰ ਦਾ ਹਲੇ ਤਾਂ ਲੰਬਾ ਟਾਈਮ ਲੱਗੂ ਹਲੇ।
ਤਾਂ ਨਹੀਂ ਹਲੇ।
ਟਰੈਕਟਰ ਪਹਿਲਾਂ ਬਹੁਤ ਖੜੇ ਬਾਈ ਬਾਈ ਕੋਲ ਆ, ਸਾਰੇ ਪਹਿਲਾਂ ਵਾਲੇ ਹੀ ਆ ਇਹ। ਬਾਕੀ ਧਾਨਾਂ ਦੇ ਪਹਿਲਾਂ ਕਿਹਾ ਬਾਈ ਨੇ, ਦੇਖਦੇ ਆ ਜੇ ਮਿਲ ਗਿਆ ਠੀਕ ਆ, ਨਹੀਂ ਫਿਰ ਆ ਚੱਕੂਗਾ ਧਾਨਾਂ ਨੂੰ। ਬਾਕੀ ਅੱਜ ਅਸੀਂ ਟਰਾਲੇ ਕੋਲ, ਟਰਾਲਾ ਅੱਜ ਦੇਖਿਆ ਹੀ ਵੀ ਕਿਆ ਕਰਿਆ।
ਟਰਾਲੇ ਕੋ ਮਾਰਿਆ ਉਹ ਗੇੜਾ,
ਅੱਜ ਸ਼ੁਰੂਆਤ ਕਰਨੀ ਉਹਨੇ।
ਸ਼ੁਰੂਆਤ ਕਰਤੀ ਦੇਖ ਲਓ ਭਾਈ ਜਾ ਕੇ।
ਬਾਕੀ ਉਹ ਕਹਿੰਦਾ ਵੀ ਡਿਜ਼ਾਈਨ ਡਿਜ਼ੂਨ ਦੱਸ ਦਿਓ ਸਾਨੂੰ ਕਿਆ ਕਰਾਉਣਾ, ਵੀ ਜਿਹੜਾ ਲਵਾਉਣੇ ਲੂਣੇ ਆ ਉਹੀ ਦੇਖਦੇ ਜਾ ਕੇ Munday Group ਵਾਲਿਆਂ ਕੋਲ ਜਾ ਕੇ ਚੱਲਦੇ ਆ।
ਉਧਰ ਟਰੈਕਟਰ ਤਿਆਰ ਹੋਇਆ ਹੋਇਆ ਜੇ ਦਿਖਾਉਣਾ ਭਾਈ ਨਵਿਆਂ 'ਚ, ਉਧਰ ਖੜਾ ਪਰੇ।
ਕਿਹੜਾ ਦਿਖਾ ਦਿੰਦੇ ਆ, ਜੋ ਮਾਰੇ ਉਹਨੇ ਕਿਹੜਾ ਜੋ ਭਾਈ ਦਿਖਾ ਦਈਏ ਸਾਨੂੰ, ਨਾਲੇ ਕੰਮ ਬੰਦੇ ਦਾ। ਲੈ ਆ ਤਿਆਰ ਹੋਇਆ ਇਹ ਹੁਣ, ਇਹ ਹੁਣ ਤਿਆਰ ਹੋਇਆ ਨਵੇਂ ਚ ਬਾਈ ਇਹ।
ਹਾਂ, ਇਹ ਨਵਿਆਂ 'ਚ ਆ। ਹਾਂ ਹਾਂ ਹਾਂ
ਲੈ ਸਾਡੇ ਕੋਲ ਮੈਂ ਦੂਰ ਤੇ ਇੱਕ ਸ਼ਾਟ ਲੈ ਲਵਾਂ ਇਹਦਾ।
ਇਹ ਲਾਇਆ
ਲੈ ਬਾਈ,
ਹਾਂ ਹਾਂ, ਨਵੇਂ 'ਚ ਨਹੀਂ ਹੈਗਾ ਇਹ, ਮਾਡਲ ਪੁਰਾਣੀ ਹੈ ਟਰੈਕਟਰ। ਜਿਹੜਾ ਉਧਰ ਆਪਾਂ ਅ, ਸਾਈ ਦੇ ਕੇ ਗਏ ਤੇ ਪ- ਖੜਾ ਤਾਂ ਮੈਸੀ ਉਹ ਆ ਇਹ।
ਹਾਂ ਹਾਂ ਸ਼ੋ ਆ
ਜਗ੍ਹਾ ਬਹੁਤ ਆ, ਬਹੁਤ ਜ਼ਿਆਦਾ ਜਗ੍ਹਾ।
ਤੁਹਾਡੇ ਵਾਲਾ ਉੱਚਾ ਬਣੂਗਾ ਇਹਦੇ ਨਾਲੋਂ।
ਆਪਣੇ ਵਾਲਾ ਉੱਚਾ ਬਣੂਗਾ ਜੀ, ਇਹਦੇ ਨਾਲ ਤਾਂ ਬਣੂਗਾ।
ਹਾਂ, ਇਹਦੇ ਨਾਲ
ਆਹ ਚੀਜ਼ਾਂ ਤੈਨੂੰ ਤਾਂ ਸੁੱਚਾਂ ਹੀ ਚੀਜ਼ ਆ ਬਾਈ। ਅੱਛਾ, ਸੁੱਚਾਂ ਸੱਚਾਂ ਦੇ ਸਾਰੇ ਆਪਣੇ ਵਾਲੀ ਦੀ ਛੱਤ ਵੀ ਉਹ
ਤੁਹਾਡੇ ਵਾਲਾ ਜਿਹੜਾ ਸ਼ਾਇਦ ਮੈਨੂੰ ਲੱਗਦਾ
ਬੰਦਾ ਬਹਿ ਜਾਂਦਾ ਪ੍ਰੋਪਰ ਹੈ।
ਆ ਤੇ ਐ ਬੈਠਾ ਬਹੁਤ ਵਧੀਆ।
ਯਾਨੀ ਕਿ ਉਹ ਜਿਹੜਾ ਬਣੂਗਾ ਹੁਣ ਇਹਦੇ ਨਾਲ ਉੱਚਾ ਬਣੂਗਾ।
ਲੈ ਬਾਈ,
ਅੱਛਾ, ਕਵਰਿੰਗ
ਇਹਦਾ ਹੋ ਗਿਆ ਭਾਈ ਤਿਆਰ।
ਨਜ਼ਾਰਾ ਬਾਈ।
ਉੱਧਰ ਦੇ ਘੁੰਮ ਜਾ ਦੂਜੇ ਪਾਸੇ ਦੇਖ, ਉੱਧਰ ਟਾਕੀ ਖੁੱਲੀ ਹੋਈ ਸ਼ਾਇਦ।
ਬੱਦਲ ਆ ਗਿਆ ਹੁਣ।
ਉੱਧਰ ਦੇ ਵੀ ਖੁੱਲੀ ਹੋਈ।
ਮੀਂਹ ਦਾ ਤਾਂ ਹੀ ਜੇ ਰੂਟ ਪਰ ਅਸੀਂ ਕੰਮ ਕੁਮ ਕੋਈ ਹੈ ਨਹੀਂ ਹੁਣ, ਮੀਂਹ ਨੇ ਕਰੇ ਵੇ।
ਜਾਂ ਫਿਰ ਆਪਾਂ ਨੂੰ ਉਹ ਜਿਹੇ ਦੇ ਦੂੰਗਾ ਨਾ।
ਥੋੜਾ ਐਵੇਂ ਦੇ ਵੀ ਬਣਾ ਦੂੰਗਾ ਜੇ ਡਬਲ ਵਾਲੇ ਬਣਾਉਣੇ ਆ, ਤੇਰੀ ਖੁਸ਼ੀ ਹੈ।
ਜਿਹੜੇ ਤੇਰੇ ਇੱਕ ਹੈਗਾ
ਜਗ੍ਹਾ ਬਹੁਤ ਖੁੱਲੀ ਬਹਿਣ ਨੂੰ ਅੰਦਰ।
ਨਜ਼ਾਰਾ ਦੀ
ਦੇਖੀ ਕੈਮਰਾਮੈਨ ਜਗ੍ਹਾ ਹੁੰਦੀ ਨਹੀਂ ਬਾਈ ਬਹਿਣ ਨੂੰ। ਆਹ ਯਾਰ ਟਰੈਕਟਰ ਬਹਿੰਦਾ ਬੰਦਾ, ਦੋ ਬੰਦੇ ਆਰਾਮ ਨਾਲ ਬਹਿ ਹੱਥ ਖੁੱਲੇ ਖੁੱਲੇ।
ਆਰਾਮ ਨਾਲ ਦੋਨੇ ਪਾਸੇ ਇੱਕ ਵਧੀਆ ਬਹਿ ਜਾਂਦਾ ਨਾ।
ਹਾਂ ਪੂਰਾ ਖੁੱਲਾ ਕੰਮ ਹੈ।
ਆਹ ਲੋ ਯਾਰ।
ਆ ਪੂਰਾ ਪੂਰੀ ਕਬਰ ਆ, ਮਾ ਮੋਟੀ ਫਰਕ ਆ ਲੈ, ਇੰਨਾ ਕੁ ਇੰਨਾ ਕੁ ਬਸ ਇੰਨਾ ਕੁ।
ਹਾਂ, ਬਸ ਲਾਸਟ ਤੱਕ ਹੈ ਜੀ। ਹਾਂ, ਬਸ ਛਤਰੀ ਵੀ ਹੁਣ ਇੱਥੇ ਤੱਕ ਲੱਗੀ ਵੀ ਹੁੰਦੀ ਹੈ,
ਨਜ਼ਾਰਾ ਇਹਦਾ ਹੀ ਹੈ ਸਾਲੇ ਦਾ, ਹੈਵੀ ਹੈ ਬਹੁਤ ਲੱਗਿਆ ਵਾ ਹੂੰ ਬਿਲਕੁਲ।
ਪਿੱਛੇ ਦੇਖਣ ਨੂੰ ਜਮੇ ਸਾਫ਼ ਹੈ।
ਆਹ ਦੇਖ ਥੱਲੇ ਤੱਕ ਨਾਲੇ ਐਨ ਨਿਗਾਹ ਵੱਜਦੀ ਹੈ, ਨਹੀਂ ਡੰਡਾ ਉਈਓ ਨੀ ਦਿਖਦਾ।
ਹੁਣ ਜਿੱਥੇ ਤੱਕ ਲੱਗਣਾ ਤਾਂ ਲਾਸਟ ਉੱਥੇ ਤੱਕ ਲਾ ਤਾ, ਪਰ ਇਹਦੇ ਲੱਗਣਾ ਨਹੀਂ ਰਾਹ ਸਾਰਾ।
ਬਾਕੀ ਕੈਮਰਾ ਇਹ ਕੈਮਰਾ ਲਾਉਣ ਚ ਇਹੀ ਇਹੀ ਜ਼ਿਆਦਾ ਅੰਤਰ ਆ ਬਈ, ਅੰਦਰ ਸਪੇਸ ਬਹੁਤ ਆ।
ਹੂੰ
ਜਿਹੜਾ ਮੇਨ ਬੈਨੀਫਿਟ ਆ ਵੀ ਅੰਦਰ ਖੁੱਲੀ ਸਪੇਸ ਆ।
ਵਾਧੂ ਵਾਧੂ। ਉਹ ਮਗਰਾੜਾ 'ਤੇ ਬੈਠਣਾ ਹੀ ਬਹੁਤ ਲੋਟ ਆ ਅੰਦਰ, ਨਾਲ ਬੰਦੇ ਨੂੰ ਵੀ
ਹਾਂ
ਤੁਹਾਡੇ ਵਾਲੇ ਤੇ ਸੌਖਾ ਹੋ ਜਾਣਾ, ਇਹਦੇ ਨਾਲ ਉੱਚਾ ਉਹ ਉਹਦੇ ਵਿੱਚ ਤਿੰਨ ਜਮੇ ਲੱਗਣਾ।
ਸਪੇਸ। ਉਹ ਵੀ ਇਹਦੇ ਨਾਲ ਤੇ ਵੀ ਚੌੜਾ ਹੈ ਨਾ ਉਹ। ਹੂੰ
ਹਾਂ, ਉਹ ਚੌੜਾ ਵੀ ਉਹ ਤੋਂ ਉੱਚਾ ਵੀ, ਉਹ ਚੌੜਾ ਵੀ ਬਣਨਾ, ਉੱਚਾ ਵੀ ਬਣਨਾ ਇਹਦੇ ਨਾਲ।
ਉਹ ਅੰਦਰ ਤਾਂ ਬਹੁਤ ਖੁੱਲਾ ਹੋਣਾ, ਹੋ ਖੁੱਲਾ ਹੋਣਾ।
ਇਹਦੇ ਨਾਲ ਡੇਢ ਇੰਚ ਬੂਟੇ ਉੱਚੇ ਆਉਂਦੇ ਇਹਦੇ ਨਾਲ।
ਉਦੋਂ ਵੈਸੇ ਹੀ ਖੁੱਲਾ ਬਹੁਤ ਬੈਠਣੇ ਵਾਲਾ।
ਇਹਨੂੰ ਵੀ ਮੈਂ ਰੋਕ ਹਟਿਆ ਜਦ ਵੀ ਰੁਕ ਜਾ ਵੀ ਇੱਥੇ ਬਣਦੇ ਆ।
ਹੂੰ
ਬਾਕੀ ਹੁਣ ਭਾਈ ਦਿਖਾਉਂਗੇ ਜਦੋਂ ਸਾਡਾ ਤਿਆਰ ਹੋ ਗਿਆ।
ਹੁਣ ਬਾਹਰ ਨੂੰ ਚਲੇ ਗਿਆ, ਹੁਣ ਤੱਕ ਆਸਟ੍ਰੇਲੀਆ ਦੇ ਹਜੇ ਦੋ ਮਹੀਨੇ ਤੱਕ ਆਊਗਾ।
ਕਰ ਨਹੀਂ ਮੈਂ ਕਰਵਾ
ਹੂੰ
ਚਲੋ ਚੱਲੀਏ ਫਿਰ ਬਾਈ,
ਕਰਵਾ ਕੇ ਆਉਣਾ ਮੈਂ। ਰੈਟਰ
ਠੀਕ ਆ, ਚੱਲ ਚੱਲੀਏ, ਚੱਲੋ ਫਿਰ ਮਾਰ
ਠੀਕ ਆ
ਨਿਕਲੀਏ, ਲੇਟ ਹੋਣੇ, ਟਾਈਮ ਬਾਈ ਬਹੁਤ ਹੋ ਗਿਆ, ਡੇਢ ਦਾ ਟਾਈਮ ਹੋ ਗਿਆ।
ਚਲੋ ਠੀਕ ਹੈ ਜੀ, ਫੇਰ ਮਿਲਦੇ ਵੀਰ।
ਠੀਕ, ਓਕੇ, ਚੰਗਾ ਜੀ,
ਹੁਣ ਮਿਲਦੇ ਜਾ ਕੇ ਉੱਥੇ
ਠੀਕ ਹੈ ਸਰ।
ਠੀਕ ਹੈ।
Munday Group ਵਾਲਿਆਂ ਦੇ।
ਲੈ ਜਾਓ ਇਹਨੂੰ ਯਾਰ ਜਾਂਦਾ।
ਨਹੀਂ ਮੈਂ ਕਰਵਾ ਲਵਾਂ ਫਿਰ।
ਲੋ ਬਾਈ ਅਗਲਾ ਸਟੇਸ਼ਨ ਤੇ ਪਹੁੰਚ ਗਏ Munday Group ਵਾਲਿਆਂ ਦੇ। ਹੁਣ ਟਰਾਲੀ ਦੇਖਦੇ ਕਿਆ ਕਰਨਾ।
ਆ ਵੀ ਕਿਆ ਸੋਹਣੀ ਖੜੀ ਹੋਈ ਹੈ।
ਆ ਦੇ ਹੈ ਜੌਂਡੀਅਰ ਰੰਗ, ਜੌਂਡੀਅਰ ਵਾਲਾ ਹੀ ਆ ਇਹ ਟਰੈਕਟਰ, ਜੌਂਡੀਅਰ ਆ।
ਰਹਿੰਦਾ ਹਲੇ ਕੰਮ ਇਹਦਾ।
ਸ਼ੈਨਰ ਮਾਰਨਾ ਚੱਲੇ ਆਪਾਂ ਕਿਹੜਾ ਰੰਗ ਕਰਾਉਣਾ ਬਾਈ ਟਰਾਲੇ ਨੂੰ?
ਹੂੰ ਟਰਾਲੇ ਨੂੰ ਦੇਖਦੇ ਅੱਜ ਕਹਿ ਕੇ ਜਾਣਾ।
ਟਰੈਕਟਰ ਨਾਲ ਦੇ ਕਰਾ ਦੇ ਮੈਂ ਕਹਿੰਦਾ ਯਾਰ, ਹੂੰ ਟਰੈਕਟਰ ਦੇ ਹਾਣ ਦਾ ਹੀ ਰੱਖ ਲਾ ਬੱਲੇ।
ਹਾਂ, ਉਹੀ ਕਰਾਉਣਾ। ਦੇਖਦੇ ਆ ਬਾਅਦ ਮਾ।
ਰੱਬ ਵੀ ਦਿਆਲ ਹੋ ਗਿਆ, ਸੌਣ ਦੀ ਝੜੀ ਚੱਲ ਰਹੀ ਹੈ ਹਨਾ।
ਹੂੰ ਮੱਛਰ ਜਿਹਾ ਲੱਗ ਗਿਆ ਕਹਿੰਦਾ ਜੀ।
ਅੱਜ ਇੱਕ ਛੋਟੀ ਟਰਾਲੀ ਵੀ ਦਿਖਾਉਣਾ ਅੱਗੇ ਤੁਹਾਨੂੰ। ਬੜੀ ਟਰਾਲੀ ਤਾਂ ਚਲੋ ਆਪਾਂ ਹਮੇਸ਼ਾ ਹੀ ਵੀਡੀਓ 'ਚ ਦਿਖਾ ਦਿੰਦੇ ਆ। ਘੁਮਾ ਲੈ ਕੈਮਰਾ, ਪਹਿਲਾਂ ਛੋਟੀ ਟਰਾਲੀ ਦਿਖਾ। ਜੀਪ ਟਰਾਲੀ ਕਹਿ ਦਿੰਦੇ ਆਪਣੇ ਨੂੰ। ਉਹ ਆ ਜਾ, ਉਹਦੇ ਬਣਾ ਦੇ ਉੱਧਰ ਨੂੰ। ਉਹ ਟਰਾਲੀ ਵਧੀਆ ਆਪਣੇ ਟਾਇਰ ਵੀ ਮਹਿੰਗੇ
ਚੱਲ ਵੀ ਹੁਣ ਦੇਖਦਾ ਨਾਲ ਹੀ ਵਧੀਆ ਤਾਂ ਦੇਖਾਂਗੇ ਵਧੀਆ ਚੱਲ।
ਉਹ ਉਹ ਟਾਇਰ ਪਏ ਆ ਆਪਣੇ ਅੱਗੇ ਜਿਹੜੇ ਟਰਾਲੀ 'ਚ ਪੈਣੇ ਆ, ਚਾਰ ਟਾਇਰ ਪੈਣੇ ਆ ਉਹ ਵਾਲੇ, ਉਹਦੇ 'ਚ ਨਹੀਂ ਪੈਣੇ ਉਹਦਾ ਏਦਾਂ ਹੁੰਦਾ, ਉਹ ਥੋੜੇ ਜਿਹੇ ਕੜੀ ਦੇ ਦੋ ਇੰਚ ਲੱਗਣੇ ਆ।
ਲਓ ਬਾਈ ਐ ਇਹਨੂੰ ਪੈਣੇ ਆ ਡਬਲ ਹਿੱਸਾ।
ਇਹ ਉਹ ਟਰਾਲੀ ਪਾਓ।
ਇਹਦੇ 'ਚ ਦੇਖ ਕਮਾਣੀਆਂ ਤਾਂ ਹੈਗੀਆਂ, ਨਾਲ ਉਹ ਗੱਬੇ ਸ਼ੋਕਰ ਵੀ ਲੱਗਿਆ ਬਾਈ, ਉਹ ਸਪਰਿੰਗ ਦਿੱਤਾ ਸੀ ਉਹ ਵੀ। ਹਾਂ, ਮਤਲਬ ਇੱਕ ਲਿਮਟ ਤੇ ਜਾ ਕੇ, ਜਿਵੇਂ ਆਪਾਂ ਕਮਾਣੀ ਦੀ ਲਿਮਟ ਹੁੰਦੀ ਹੈ ਇੱਕ, ਜਦੋਂ ਲਿਮਟ ਤੇ ਜਾਊਗਾ ਤਾਂ ਜਿਹੜਾ ਉਹ ਸਪਰਿੰਗ ਵਾਲਾ ਗੱਬੇ ਉਹਦੇ ਰਾੜ ਪਈ ਵੀ ਹੈ, ਉਹਨੇ ਆ ਕੇ ਹਿੱਸੇ ਪਰ ਟਿਕ ਜਾਣਾ।
ਹੂੰ
ਕਮਾਣੀ ਐ ਆਪਣੀ ਹਰ ਇੱਕ ਜੀ ਇੱਥੇ ਰਹਿ ਜੂਗੀ, ਫਿਰ ਉਹ ਕਮਾਣੀ ਤੇ ਜ਼ਿਆਦਾ ਲੋਡ ਨਹੀਂ ਰਹੂਗਾ, ਚਾਹੇ ਉੱਪਰ ਆਪਾਂ ਚਾਹੇ ਜਿੱਥੇ ਤੱਕ ਮਰਜ਼ੀ ਬੋਰੀਆਂ ਲੱਦ ਲਈਏ, ਫਿਰ ਉਹਨੇ ਠੋਸ ਬਣ ਜਾਣਾ।
ਹੂੰ
ਜੇ ਲਿਮਟ ਦੇ ਮੁਤਾਬਕ ਪਾਉਂਗੇ ਫਿਰ ਇਹ ਮਤਲਬ ਜੰਪ ਦਿੰਦੀ ਰਹੂਗੀ। ਬਾਕੀ ਫੁੱਲ ਸਿਸਟਮ ਹੈ, ਸਾਰਿਆਂ ਨੂੰ ਗਰੀਸ ਹੁੰਦਾ ਇਹਨਾਂ ਨੂੰ ਅੱਗੇ ਪਿੱਛੇ।
ਆਹ ਸਿਸਟਮ ਘੈਂਟ ਆ।
ਹਾਂ, ਤੇ ਉਹ ਟਾਇਰ ਆਪਣੀ ਟਰਾਲੀ ਦੇ ਜਿਹੜੇ ਪੈਣੇ ਆ, ਇਹਨਾਂ ਦੇ ਰਿਮ ਤਿਆਰ ਹੋ ਗਏ ਹੁਣ।
ਇਹ ਤੁਹਾਡੀ ਟਰਾਲੀ ਹੈ, ਤੁਹਾਡੀ ਵਾਲੀ ਹੈ
ਨਹੀਂ ਨਹੀਂ, ਆਪਣੇ ਵਾਲੀ ਤਾਂ ਉਹ ਅੰਦਰ ਹੈ, ਇਹ ਪਟਿਆਲੇ ਕੋਲ ਦੇਣੀ ਹੈ। ਇਹ ਵੀ ਦੋ ਡਬਲ ਟਾਇਰਾਂ ਤੇ, ਇਹਦੇ ਟਾਇਰ ਉਧਰ ਪਏ ਆ।
ਇਹ? ਇਹਦੇ ਟਾਇਰ ਆ ਇਹ
ਹੁਣ ਤੂੰ ਦੇਖ ਲੈ ਵੀ ਇਹ ਇੱਕ ਗਿੱਠ ਇੱਕ ਗਿੱਠ ਇੱਥੇ ਹੁੰਦੀ ਆ, ਦੋ ਗਿੱਠ ਦੋ ਗਿੱਠ ਤੋਂ ਵੀ ਉੱਪਰ ਹੈ।
ਦੋ ਦੇ ਉੱਪਰ
ਤਾਂ ਦੇਖ ਲੈ ਵੀ ਇਹ ਟਾਇਰ ਦੀ ਚੌੜਾਈ, ਤੇ ਇਹ ਦੋ ਹਿੱਸੇ ਲੱਗਣਾ, ਇੱਕ ਹਿੱਸਾ ਇੱਕ ਅੱਗੇ ਹਿੱਸਾ,
ਇਹਦੇ ਟਾਇਰ ਇਹ।
ਜਿਵੇਂ ਉਹਦੇ ਹਿੱਸੇ ਲੱਗੇ ਹੋਏ ਆ ਉਵੇਂ ਹੀ ਹਿੱਸੇ ਟਰਾਲੀ ਲੱਗਣੀ ਆ, ਅੰਦਰ ਟਰਾਲੀ ਆਪਣੀ। ਤੇ ਬਾਕੀ ਇੱਧਰ ਕੰਬਾਈਨਾਂ ਦੇ ਪਾਰਟ ਵੀ ਤਿਆਰ ਹੋ ਰਹੇ ਆ।
ਪੰਜਾਬੀ ਕਿਹੜਾ ਮਾਰੋ, ਆਪਰੇਟ ਹੁੰਦਾ ਕੰਮ ਸਾਰਾ।
ਰਾਹ ਵਾਕਰ ਆ ਗਏ ਇਹ, ਉਧਰ ਥ੍ਰੈਸ਼ਰਾਂ ਦਾ ਵੀ ਕੰਮ ਚੱਲ ਰਿਹਾ ਨਾਲ ਦੀ ਨਾਲ। ਇੱਥੇ ਹੁਣ ਝੋਨੇ ਦੇ ਥ੍ਰੈਸ਼ਰ ਤਿਆਰ ਹੋ ਰਹੇ ਆ। ਹੁਣ ਜਿਵੇਂ ਝੋਨੇ 'ਚ ਮਸ਼ੀਨਾਂ ਨਿਕਲਣੀਆਂ ਤਾਂ ਉਹਦੇ ਹਿਸਾਬ ਨਾਲ ਫਿਰ ਨਾ ਕਣਕ ਦੇ ਥ੍ਰੈਸ਼ਰ ਤਿਆਰ ਹੁੰਦੇ ਹੁੰਦੇ ਆ। ਜਿਵੇਂ ਹੁਣ ਮਸ਼ੀਨਾਂ ਦੇ ਅੱਗੇ ਲਗਾ ਕੇ ਥ੍ਰੈਸ਼ਰ ਲਿਆਣੇ ਹੁੰਦੇ ਆ, ਕਈ ਕੰਪਨੀ ਦੇ ਵਿੱਚ ਥ੍ਰੈਸ਼ਰ ਜਾਂਦੇ ਆ ਇੱਥੇ। ਕੱਖ ਲਾਈਟਾਂ ਬਈ ਬਾਹਰ ਤੋਂ ਆ ਗਈਆਂ ਇਹਨਾਂ ਨੂੰ ਟਰਾਲੀ ਨੂੰ।
ਨਾ ਆਪਣੇ ਵਾਲੀਆਂ ਲਾਉਣੀ ਨਹੀਂ ਤਾਂ ਦੂਜੀ ਰਿੰਗ ਲਾਈਟ ਕਰਾਉਣੀ ਆ ਥੱਲੇ, ਜਿਹੜਾ ਆਪਣਾ ਨਾ ਥੱਲੇ ਬੰਪਰ ਲੱਗਦਾ ਹੈ, ਬੰਪਰ ਦੇ ਥੱਲੇ ਉਹਦਾ ਲੈਦਾ ਹੀ ਬਣਨਾ।
ਸਹੀ ਗੱਲ।
ਉਹਦੀ ਵੀ ਕਰਵਾਉਣਾ ਜਿਹੜੀ ਸਟੀਲ ਵਾਲੀ ਲੱਗੀ
ਇਹਨੂੰ ਗਿੱਟ ਲੱਗਦਾ ਪੱਲਿਆ।
ਇਹਨੂੰ ਸਿੱਧੀ ਨਹੀਂ ਲੱਗਿਆ।
ਠੀਕ ਹੈ, ਉਹ ਮੈਂ ਤੁਹਾਨੂੰ ਲਾਈਟਾਂ ਫੜਾ ਕੇ ਲੈ ਕੇ ਨੇੜੇ ਜੀ ਆ ਕੇ ਰੰਗ ਚ ਪਹਿਲਾਂ
ਵੈਂਡੇ ਦੇ ਓਵਰ। ਇਹ ਤਾਂ ਟਰਾਲੀ ਦੇ ਕਿੱਥੇ ਹਾਲੇ ਨਾ ਦਿਓ, ਜਦੋਂ ਨਾ ਮਤਲਬ ਕਿ ਨੇੜੇ ਜੇ ਹੋ ਜਾਏ।
ਆਇਆ ਪੱਟੀ ਉਹ ਤਾਂ ਨਾਲ ਵੈਲਡ ਕਰ ਲੈਂਦਾ ਬਈ।
ਪਹਿਲਾਂ ਸਿੱਧੀ ਕਹਿੰਦਾ ਲਵਾਉਣ ਨੂੰ।
ਹੁਣ ਇੱਕ ਲੱਖ ਰੁਪਏ ਨਾਲ।
ਲੋ ਬਾਈ, ਆਪਣਾ ਹੀ ਟਰਾਲੀ ਉਰੇ ਬਣਨੀ ਆ ਤੇ ਆਹ ਜਿਹੜੀ ਅਠਾਰਾਂ ਫੁੱਟੀ ਆਪਾਂ ਦੋ ਦਿੱਤੀ ਟਰਾਲੀਆਂ, ਇੱਕ ਹੈਗੀ ਆ ਸਾਢੇ ਅਠਾਰਾਂ ਫੁੱਟੀ, ਇੱਕ ਹੈਗੀ ਆ ਵੀਹ ਫੁੱਟੀ। ਅਠਾਰਾਂ ਫੁੱਟੀ ਦਾ ਇਹਨਾਂ ਨੇ ਤਿਆਰ ਕਰਤਾ, ਜਿਹੜੀ ਆਪਣੀ ਵੀਹ ਫੁੱਟੀ ਆ ਉਹ ਉਰੇ ਤਿਆਰ ਹੋਣੀ ਆ। ਬਾਕੀ ਸਮਾਨ ਸਾਰਾ ਤਿਆਰ ਆ, ਉਰੇ ਚੱਕ ਕੇ ਹੀ ਲਿਆਉਣਾ ਬਸ। ਅੱਜ ਤੇ ਕੰਮ ਸ਼ੁਰੂ ਆ, ਹੁਣ ਦੇਖਦੇ ਆ ਵੀ ਟਰਾਲੀ ਕਦ ਤੱਕ ਮਿਲਦੀ ਆ।
ਘਰ ਹੋ ਗਿਆ ਟਰਾਲਾ।
ਉਰੇ ਘਰ ਹੋਣਾ
ਹਾਂ
ਅਠਾਰਾਂ ਫੁੱਟ ਆ, ਸਾਢੇ ਅਠਾਰਾਂ ਅਠਾਰਾਂ ਵਾਲਾ।
ਹਾਂ, ਇਹ ਸਾਢੇ ਅਠਾਰਾਂ ਫੁੱਟ ਆ, ਰਿਸ਼ਤੇਦਾਰਾਂ ਵਾਲਾ ਇਹ।
ਇਹ ਦੋਏ ਟਰਾਲੀਆਂ ਆਪਾਂ ਨੂੰ ਇੱਕੋ ਤੇ ਮਿਲ ਜਾਣੀਆਂ ਜੀ। ਇਹ ਟਰੈਕਟਰ ਦੋ ਲਾਉਣੇ ਪੈਣੇ, ਆਪਾਂ ਦੋ ਟਰਾਲੀ ਲੈ ਲੈਣੀਆਂ। ਹਾਂਜੀ
ਚਾਦਰ ਦੇਖ ਲੈ ਸਾਲੀ ਕਿਵੇਂ ਚਮਕਦੀ ਆ। ਹਾਂ, ਸਾਢੇ ਅਠਾਰਾਂ ਆ ਗਈ ਜੀ। ਹਾਂ, ਵੀਹ ਉਰੇ ਲੱਗਣੀ ਆ ਇੱਥੇ ਸਾਨੂੰ। ਆਹਾ ਇਹ ਲੱਗਣੀ
ਹਾਂ ਹਾਂ
ਹਾਂ, ਇਹ ਮਤਲਬ ਛੱਡਣੀ ਆ ਹਲੇ।
ਟਰਾਲੀ ਇਹ ਵੀ ਘੈਂਟ ਆ। ਬਾਕੀ ਘਾਹ ਟਰਾਲੀ ਬਣ ਰਹੀ ਹੈ ਭਾਈ।
ਦੋ ਮੇਲੇ ਲੱਗਣੇ ਆ ਜਿਨ੍ਹਾਂ 'ਚ ਮਤਲਬ ਹਲੇ ਸਾਡੇ ਕੋਲ ਆਈ ਹੋਈ ਜਾਣਕਾਰੀ ਪੂਰੀ।
ਹਾਂ
ਇੱਕ ਮੇਲਾ ਲੱਗਣਾ ਵੀਹ ਤਰੀਕ ਨੂੰ ਜੋਧਾਂ ਵਾਲੇ ਸੰਧੂ ਫਾਰਮ, ਜੋਧਾਂ ਵਾਲੇ ਵੀਰ ਜੀ ਨਹੀਂ ਕਰਾ ਰਹੇ ਆ, ਪੋਟੈਟੋ ਫਾਰਮਰਾਂ ਦਾ ਜਿਹੜਾ ਆਪਾਂ ਕਹਿ ਦਿੰਦੇ ਆ।
ਹਾਂ
ਉੱਥੇ ਨਹੀਂ ਜਾਣੀ, ਉੱਥੇ ਜਾਊਗੀ ਹਰਸ਼ਵੀਰ ਵਾਲੀ ਟਰਾਲੀ ਦੀ ਕੋਸ਼ਿਸ਼ ਹੈ ਵੀ ਉਹ ਲੈ ਕੇ ਜਾਵਾਂਗੇ ਆਪਾਂ ਵੀਹ ਫੁੱਟੀ ਆ।
ਵੀਹ ਤਰੀਕ ਨੂੰ।
ਹਾਂ, ਦੋ ਲੈ ਕੇ ਜਾਵਾਂਗੇ ਉੱਥੇ। ਤੇ ਉਹ ਤੋਂ ਬਾਅਦ ਫਿਰ ਜਿਹੜਾ ਤੀਹ ਇਕੱਤੀ ਅਗਸਤ ਦਾ ਮੇਲਾ ਉੱਥੇ ਫਿਰ ਇਹ ਜਾਊਗੀ।
ਆਹ
ਹੁਣ ਇਹਦੀ ਵੀਡੀਓ ਬੰਦ ਕਰ ਦੇਣੀ, ਹੁਣ ਸਿੱਧੀ ਮੇਲੇ 'ਚ ਦਿਖਾਵਾਂਗੇ ਆਪਾਂ। ਇਹਦੇ ਬਾਅਦ ਮਤਲਬ ਹੁਣ ਇਹਦੇ ਥੱਲੇ ਆ ਨਿਕਲ ਜਾਣੀ ਟਰਾਲੀ, ਹੁਣ ਇਹ ਤੇ ਕੰਮ ਸ਼ੁਰੂ ਹੋ ਜਾਣਾ। ਹੁਣ ਇਹ ਉੱਧਰ ਆ ਜਾਣੀ ਅਗਲੀ ਸਾਈਡ, ਇਹਦਾ ਹਿੱਸਾ ਉੱਸਾ ਫਿੱਟ ਹੋਣਾ। ਉਹ ਤੋਂ ਬਾਅਦ ਉੱਪਰ ਅਟੈਚਮੈਂਟ ਲੱਗਣੀ ਆ ਫੁੱਟ ਦੀ ਹੋਰ। ਇਹਨੇ ਅਲੱਗ ਲੁੱਕ ਦੇਣੀ ਇੱਕ ਆਪਣੀ, ਡਾਲਾ ਤਿਆਰ ਹੋਣਾ ਉਹਦਾ ਹਲੇ ਸਿੰਗਲ ਪੰਪ ਹੀ। ਇਹ ਜਣੀ ਹੁਣ ਡੈਮੋ ਲਈ ਇਹਦੇ 'ਚ ਬਹੁਤ ਤਰ੍ਹਾਂ ਦੇ ਐਕਸਪੈਰੀਮੈਂਟ ਹੋਣੇ ਆ। ਹੌਲੀ ਹੌਲੀ ਬਰਮਾ ਵੀ ਲਾਵਾਂਗੇ ਇਹਦੇ ਵਿੱਚ, ਜਿਵੇਂ ਮਤਲਬ ਮੱਕੀ ਵਾਲਿਆਂ ਵਾਸਤੇ ਜਾਂ ਕੁਝ, ਇਹਨੂੰ ਪੀਟੀਓ ਵੀ ਲਾਵਾਂਗੇ।
ਅੱਛਾ ਜੀ,
ਜਾਣੀ ਇਹਦੇ ਉੱਤੇ ਅੱਗੇ ਅੱਗੇ ਜਿਹੜੇ ਹੋਰ ਪ੍ਰੋਜੈਕਟ ਐਕਸਪੈਰੀਮੈਂਟ ਚੱਲਣ।
ਨਵਾਂ ਬ੍ਰੈਡ ਨਵਾਂ ਬ੍ਰੈਡ ਤਿਆਰ ਕਰਨਾ ਇੱਕ ਨਾ।
ਹਾਂ, ਮਤਲਬ ਜਿਵੇਂ ਹੁਣ ਮੱਕੀ ਵਾਲਿਆਂ ਵਾਸਤੇ ਆ, ਮੰਨ ਲਾ ਵੀ ਇੱਕ ਟੈਂਕ ਕੱਢਦੇ ਆ, ਉਹ ਖੇਤ ਗਿੱਲਾ, ਆਪਾਂ ਟਰਾਲੀ ਵਿੱਚ ਨਹੀਂ ਵਾੜਦੇ, ਕਮੈਨ ਤੋਂ ਆਪਾਂ ਨੇ ਟੈਂਕ ਨਹੀਂ, ਕਮੈਨ ਨੂੰ ਆਉਣਾ ਪੈਂਦਾ।
ਠੀਕ ਹੈ ਜੀ। ਹਾਂ
ਤਾਂ ਉੱਥੇ ਕੀ ਕਰਨਾ, ਇੱਕ ਟੈਂਕ ਦੀ ਸਮਤਾ ਹੁੰਦੀ ਹੈ ਟਰਾਲੀ ਦੀ, ਪੀਟੀਓ ਲਾ ਦੇਣੀ ਆਪਾਂ ਨੇ ਵੀ ਟੈਂਕ ਪਵਾ ਲਿਆ ਕੇ ਮਸ਼ੀਨ ਦੇ ਵਿੱਚੋਂ ਪੀਟੀਓ ਨਾਲ ਖਾਲੀ ਕਰ ਦੇ, ਮਸ਼ੀਨ ਦਾ ਟਾਈਮ ਬਚ ਜਾਂਦਾ। ਮਸ਼ੀਨ ਚੱਲਦੀ ਆਪਣੀ ਉਸੇ ਚੱਲ 'ਚ ਚੱਲੀ ਜਾਂਦੀ ਹੈ, ਚਾਹੇ ਚੱਲਦੀ ਚੱਲਦੀ ਵੀ ਦਾਣੇ ਪਵਾਈ ਜਾਵੇ। ਅੱਗੇ ਅੱਗੇ ਅਪਡੇਟਾਂ ਆਉਣੀਆਂ ਨੇ ਹਲੇ।
ਇਹਨੂੰ ਬਾਈ ਇਹਨੂੰ ਡਬਲ ਹਿੱਸਾ ਲੱਗਣਾ ਜੀ।
ਇਹਨੂੰ ਡਬਲ ਲੱਗਣਾ।
ਡਬਲ ਲੱਗਣਾ, ਠੋਸ ਚੀਜ਼ ਲੱਗਣੀ ਤਾਂ। ਆਹ ਪ੍ਰੋਡਕਟ ਘੈਂਟ ਆ। ਬਾਕੀ ਜਦੋਂ ਤਿਆਰ ਹੋਊਗਾ ਬਾਈ ਤੁਹਾਨੂੰ ਉਦੋਂ ਦਿਖਾਉਂਗੇ।
ਹਾਂ,
ਇਹ ਜੋ ਹੌਲੀ ਬਾਕੀ ਮੋਡੀਫਿਕੇਸ਼ਨ ਆਉਣਗੀਆਂ, ਨਵੀਂ ਨਵੇਂ ਟਾਈਪ ਦੀ ਟਰਾਲੀਆਂ ਬਣਨੀਆਂ ਹੁਣ।
ਇਹਨੂੰ ਟਿੱਪਰੇ ਬਣ ਗਿਆ ਸਾਲਾ।
ਸੋਲਾਂ ਸੱਤ ਨਹੀਂ ਆਏ ਟਰਾਲੀ ਤਿਆਰ ਹੋ ਕੇ ਇੱਕ ਵਾਰ ਪਹਿਲਾਂ ਦਿਖਾਉਣੀ ਹੋਊ। ਕੋਈ ਕੋਈ ਦਿਖਾਇਆ ਨਾ ਰਹਿ ਗਈ ਚੱਲ ਪੁਰਾਣੀ ਲਾਤੀ ਨਵੀਂ ਕੋਈ ਦੇਖੀ ਲਾ।
ਲੈ ਬਾਈ ਡਿਜ਼ਾਈਨ ਬਣਾ ਰਿਹਾ ਮੁੰਡਾ, ਕਹਿੰਦਾ ਉਰੇ ਲਾਉਣਾ logo
ਇਹਦਾ ਐਮ ਜੀ ਟੂ ਮਾਲਾ ਲਿਖ ਦੋ ਜੀ। M A H M A H L A N M A H L A N
ਉਹ ਤਾਂ ਜ਼ਰੂਰੀ ਹੈ। L N Mahla M A H
M A H M A H L A N
ਹਾਂ ਮਾਲਾ।
N, ਹਾਂ ਠੀਕ ਹੈ ਜੀ।
ਮਾਲਾ। ਇਹ ਆ ਬਾਈ ਕਟਾਇਆ ਫਰੰਟ ਤੇ ਆ ਲੋਗੋ ਦਾ ਸਕਾਰਪੀਓ ਦਾ, ਮਹਿੰਦਰਾ ਵਾਲਾ, ਨਹੀਂ ਮਹਿੰਦਰਾ ਦਾ ਲੋਗੋ ਹੈ
ਮਾਲ ਨਵੀਂ ਮਹਿੰਦਰਾ ਦੇ ਆ ਗਏ।
ਸਕਾਰਪੀਓ ਦਵਾਉਣੀ ਪਰ ਉਹਨਾਂ ਨੇ ਹਲੇ ਮੈਨੂੰ।
ਉਹ ਨਹੀਂ,
ਦੂਏ ਪਰ ਚੱਕਣਾ ਲਿਖ ਦਿਓ ਜੀ।
ਅਹ
ਇਹ ਮੇਰੇ ਉਹ ਚੱਕੋ ਉਹ ਜੇਡੀ ਵਾਲੇ ਪਰ।
ਲੈ ਮੈਂ ਬਾਹਰ ਨਿਕਲੂੰਗਾ।
ਇਹ। ਸੈਕਸ਼ਨ ਹੈਗਾ ਬਾਈ ਇਹ ਦੂਆ ਕਟਿੰਗ ਕੁਟਿੰਗ ਵਾਲਾ ਸਾਰਾ।
ਜਿਹੜੀ ਉਹ ਮਸ਼ੀਨ ਵੀ ਆਈ ਹੈ ਨਾ ਨਵੀਂ, ਉਹ ਲੇਜ਼ਰ ਕਟਿੰਗ ਵੀ ਆਈ ਹੈ।
ਆ ਦੇਖ, ਆ ਦੇ ਕਟਿੰਗ, ਆ ਕਟਿੰਗ ਹੋਈ ਵੀ ਹੈ ਜੀ। ਹਾਂ
ਹਾਂ, ਹਲੇ ਤਾਂ ਹੋਰ ਐਕੂਰੇਸੀ। ਉਹ ਬੜੀਆਂ ਕਮੈਨਾਂ ਵਾਲੀ ਫਰਮਾਂ ਕੋਲੇ ਆ, ਉਹ ਇੱਥੇ ਇੰਸਟਾਲ ਕਰਾਈ ਕਰੀ ਆ ਵੀਰ ਉਹਨਾਂ ਨੇ, ਦੂਜੀਆਂ ਪੁਰਾਣੀਆਂ ਸਾਰੀਆਂ ਚੱਕਤੀਆਂ। ਉਹਦੇ ਨਾਲ ਇੱਕ ਤਾਂ ਕੰਮ ਕਰਨ ਦੀ ਸਪੀਡ ਵੱਧ ਗਈ ਤੇ ਐਕੂਰੇਸੀ ਕੰਮ ਕਰਨ ਦੀ, ਛੋਟੇ ਤੋਂ ਛੋਟਾ ਹੋਲ ਵੀ ਪੂਰਾ ਸਫਾਈ ਨਹੀਂ ਕਰਦਾ ਬੰਦਾ।
ਛੱਤਲਾ ਜੀ ਕੇਪ ਹੋਊਗਾ, ਸੀ ਕੇਪ ਹੋਊਗਾ। ਅੱਗੇ ਚੱਕ ਲਾਂ ਦੇ ਸਪੈਲਿੰਗ ਅੱਜ।
ਹਾਲੇ ਮੈਨੂੰ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ, ਜਿਹੜੀ ਇਹ ਮਸ਼ੀਨਾਂ ਜਿਹੜੀਆਂ ਆਮ ਕਰਕੇ ਬੜੀਆਂ ਕਮੈਨਾਂ ਵਾਲੀ ਇੰਡਸਟਰੀ 'ਚ ਉਹਨਾਂ 'ਚ ਪਈਆਂ ਨੇ ਲੇਜ਼ਰ ਕਟਿੰਗ, ਬੜੀ ਸੋਹਣੀ ਹੈ, ਦਿਖਾਉਣਾ ਚਲਾ ਕੇ।
ਪਿਛਲੀ ਸਾਈਡ ਵਧੀਆ ਜਿਹਾ।
ਲੈ ਬਾਈ
ਉਹ ਡੱਬੇ ਸਾਰਾ ਕੁਝ ਲਿਆ ਕੇ ਤਾਂ ਮੋੜਦਾ। ਉਹ ਮੈਂ ਡੱਬੇ ਸਾਰਾ ਕੁਝ ਲਿਆ ਕੇ ਤਾਂ ਹੋਰ ਦੱਸਿਆ ਨਹੀਂ ਮੈਨੂੰ ਲੱਗਦਾ ਧੱਕਾ ਹੋਇਆ ਵਿੱਚ।
ਜ਼ਿਆਦਾ ਸਮੂਥ, ਜ਼ਿਆਦਾ ਐਕੂਰੇਸੀ, ਆਪਣਾ ਨਵੀਂ ਤਕਨੀਕ ਆ, ਲੇਟੈਸਟ ਤਕਨੀਕ ਆ ਬਾਈ ਇਹ।
ਉਹ ਜੌਂਡੀਅਰ ਨਹੀਂ ਲਿਖਿਆ ਉਹ ਜੌਂਡੀਅਰ ਨਹੀਂ ਚੱਕਿਆ ਜਾਂਦਾ ਹੁੰਦਾ। ਆਪਾਂ ਅੱਜ ਚੈੱਕ ਕਰਿਆ, ਫਾਇਆ ਵੱਢਿਆ, ਗੰਦ ਪਾਤਾ ਬਸ। ਆਲੇ ਦੁਆਲੇ ਵੱਢਣ ਲੱਗੇ ਰੱਖ ਲਿਆ।
ਉਹ ਲਗਾ ਵਿੱਚੋਂ ਰੰਗ ਨਾ ਕੱਢਦੇ ਨੇ, ਆਹ ਉਹਨਾਂ ਨਹੀਂ ਲੱਭਦੀ ਇਹ ਉਹ ਇਹਨਾਂ ਏਰੀਆ ਚ ਹੋਣਾ।
ਭਾਈ ਇਹ ਅੰਕਲ ਨੇ ਜਿਹੜੀ ਆਪਾਂ ਨੂੰ ਗੱਗੇ ਟਰਾਲੀ ਦਿੱਤੀ ਸੀ ਦੂਜੀ ਮਸ਼ੀਨ ਵਾਲੀ, ਟੌ ਕਰਨ ਵਾਲੀ ਟਰਾਲੀ, ਉਹ ਬਾਈ ਇਹਨਾਂ ਦੀ ਡਰਾਇੰਗ ਦੀ ਬੜੀ ਸੋਹਣੀ ਟਰਾਲੀ ਬਣਾਈ ਆ ਨਾ, ਇੱਕ ਜੈਨੂਇਨ ਜਿਹਾ ਫੀਲ ਆਉਂਦਾ ਉਹਦੇ ਨਾਲ।
ਹਾਂਜੀ
ਬਣਾਈ ਵੀ ਬੜੀ ਰੀਝਾਂ ਨਾਲ ਆ ਤੇ ਚੱਲਣ 'ਚ ਵੀ ਠੀਕ ਆ।
ਝੂਲੇ ਵਾਲੀ ਬਣਾਵਾਂਗਾ।
ਹੁਣ ਉਹਦਾ ਝੂਲਾ ਟੈਪ ਕਰਨਾ ਆਪਾਂ ਨੇ, ਜਿੱਦਣ ਬੇਲ ਜਿਹਾ ਲੱਗਿਆ ਵੀ ਹਾਂ ਹੈਗਾ ਦੋ ਚਾਰ ਦਿਨ ਦਾ ਮਾੜਾ ਮੋਟਾ ਤਾੜ ਜਾਂ ਘੱਟ ਬੇਲ ਤਾਂ ਨਹੀਂ ਆਪਾਂ ਕਹਿ ਸਕਦੇ, ਚੱਲ ਆਪਾਂ ਨੇ ਉਹਦੇ ਫੁੱਟ ਚੱਕ ਦੇਣੇ। ਇੱਕ ਲਿਆਉਣਾ ਮੈਂ ਉਹਦਾ ਰੂਟਾਵੇਟਰ ਥੋੜਾ ਜਿਹਾ ਕਰਾਉਣਾ ਆਪਾਂ ਨੇ, ਉਹਦਾ ਕਰਾ ਦਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ। ਠੀਕ ਹੈ ਨਾ? ਹੋਰ ਸਿਹਤਾਂ ਠੀਕ ਹੈ? ਹੁਣ ਕਿੱਧਰ ਕਿਆ ਪ੍ਰੋਜੈਕਟ ਚੱਲ ਰਿਹਾ ਹੁਣ ਨਵਾਂ ਕੋਈ?
ਉਹ ਪਾਈ ਵੀ ਹੈ ਜਿਹੜੀ ਚੌਵੀ ਫੁੱਟੀ ਡਬਲ ਏਸੀ ਵਾਲੀ, ਉਹ ਵੀ ਝੂਲੇ ਵਾਲੀ ਬਣਾਉਣੀ।
ਅੱਛਾ, ਬੜੀ ਟਰਾਲੀ ਡਬਲ, ਹਾਂ ਝੂਲੇ ਵਾਲੀ ਬਣਾਉਣੀ, ਉਹ ਵੀ ਵਧੀਆ ਤਕੜਾ ਕਨਸੈਪਟ ਆ ਉਹ।
ਇੱਕ ਝੂਲੇ ਵਾਲੀ ਬਾਰਾਂ ਬਾਈ ਫੁੱਟੀ ਚੌ ਬਣਾਉਣੀ ਹੈ, ਬਾਈ ਤੇ ਚੌਵੀ ਦੋਨੋਂ ਬਣਾਉਣੇ ਆ।
ਬਾਈ ਤੇ ਚੌਵੀ ਦੋਨੋਂ ਬਣਾਉਣੇ। ਚਲੋ ਠੀਕ ਹੈ ਫਿਰ। ਤੇ ਇੱਕ ਜ਼ਰੂਰੀ ਬੇਨਤੀ ਵੀ ਕਰਨੀ ਹੈ ਜੀ ਆਪਾਂ ਜਿੰਨੇ ਵੀ ਆਪਣੇ ਸੱਜਣ ਵੀਰ ਦੂਰ ਨੇੜੇ ਵਾਲੇ ਵੀਡੀਓ ਦੇਖ ਰਹੇ ਆ ਆਪਣੀ, ਅਸਲ 'ਚ ਕੀ ਮਸਲਾ ਹੋਇਆ, ਅੱਜ ਸੌਲੀ ਬੈਠੇ ਆ ਜੀ, ਰੇਟ ਦਾ ਬੜਾ ਚੱਕਰ ਪੈਂਦਾ ਆ ਕੇ, ਕਿਉਂਕਿ ਪਹਿਲਾਂ ਜਦੋਂ ਅਸੀਂ, ਸਾਨੂੰ ਸਾਲ ਹੋ ਗਿਆ ਟਰਾਲੀਆਂ ਦੇ ਵਿੱਚ ਕੰਮ ਕਰਦਿਆਂ ਨੂੰ, ਤੇ ਪਹਿਲਾਂ ਕੰਮ ਜਦੋਂ ਸਟਾਰਟਿੰਗ ਸੀ ਉਦੋਂ ਕਿਲੋਆਂ ਦਾ ਹਿਸਾਬ ਉਹ, ਕਿਉਂਕਿ ਪਿਛਲੇ ਸਾਲ ਦਾ ਉਦੋਂ ਟ੍ਰੈਂਡ ਜਿਹਾ ਵੀ ਚੱਲਦਾ ਤਾ ਉਹ ਵਾਲਾ ਹਨਾ, ਕਿਉਂਕਿ ਉਦੋਂ ਸਾਡੀ ਵੀ ਸ਼ੁਰੂਆਤੀ ਜਿਉਂ-ਜਿਉਂ ਚੱਲਦੇ ਆ ਰਹੇ ਆ ਫੀਲਡ ਦੇ ਵਿੱਚ, ਹੁਣ ਅਸੀਂ ਉਹ ਕਿਲੋ ਵਾਲਾ ਕੰਮ ਹੈ ਜਿਹੜਾ ਬਿਲਕੁਲ ਖਤਮ ਕਰਤਾ ਜੀ।
ਹਾਂਜੀ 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 ਹਾਂਜੀ
ਟਰਾਲੀ ਚਾਹੇ ਚੌਦਾਂ ਫੁੱਟ ਤੋਂ ਥੱਲੇ ਵਾਲੀ ਉਹ ਬੁਕਿੰਗ ਬਿਲਕੁਲ ਬੰਦ ਹੈ, ਚੌਦਾਂ ਫੁੱਟ ਤੋਂ ਉੱਪਰ ਜਿੰਨੀ ਮਰਜ਼ੀ ਜਾਵੇ, ਚੌਵੀ, ਬਾਈ ਹਨਾ, ਜਿੰਨੀ ਵੀ ਅਠਾਈ ਫੁੱਟੀ ਤੱਕ, ਬੱਤੀ ਤੱਕ, ਜਿੰਨੀਆਂ ਵੀ ਉਹ ਟਰਾਲੀਆਂ ਸਾਰੀਆਂ ਬਣਾਉਂਦੇ ਆ। ਤੇ ਰੇਟ ਟਰਾਲੀਆਂ ਦੇ ਫਿਕਸ ਕਰਤੇ ਆ। ਟਾਇਰ ਪਾਉਣੇ ਨੇ ਉਹ ਕਸਟਮਰ ਦੀ ਵੈਸੇ ਤਾਂ ਹੁੰਦੀ ਚੁਆਇਸ ਵੀ ਮੈਂ ਕਿਹੜੇ ਪਾਉਣੇ, ਲੈ ਕੇ ਵੀ ਕਸਟਮਰ ਨੇ ਆਉਣੇ ਆ, ਉਹ ਵਿੱਚ ਵੀ ਕਰਨੇ ਆ, ਵਿੱਚ ਵੀ ਕਰ ਲਾਂਗੇ ਟਾਇਰ, ਪਰ ਜਾਣੀ ਟਰਾਲੀ ਦਾ ਜਿਹੜਾ ਰੇਟ ਹੋਊਗਾ ਉਹ ਹੁਣ ਫਿਕਸ ਕਰਤਾ ਆਪਾਂ ਨੇ। ਬਾਕੀ ਔਨ ਟੇਬਲ ਮਾੜਾ ਮੋਟਾ ਉੱਪਰ ਥੱਲੇ ਰੇਟ ਹੋ ਜੂ, ਪਰ ਜਾਣੀ ਜੋ ਹੈ ਹਨਾ ਔਨ ਜਿਹੜਾ ਵੀ ਰੇਟ ਦੱਸਣਾ ਉਹ ਫਿਕਸ ਹੋਊਗਾ, ਕੋਈ ਕਿਲੋਆਂ ਦੇ ਵਿੱਚ ਬਿਲਕੁਲ ਬੰਦ ਕਰ ਦਿੱਤਾ ਜੀ। ਹਰ ਇੱਕ ਟਰਾਲੀ ਦੇ ਸੈਂਡੀ ਆਇਆ ਹੋ ਗਿਆ, ਠੀਕ ਹੈ।
ਹਾਂਜੀ ਹਾਂਜੀ ਤੇ ਜਿਹੜਾ ਕੁਆਲਿਟੀ ਹੈ ਉਹ ਸੇਮ ਹੈ, ਕੁਆਲਿਟੀ 'ਚ ਕੋਈ ਉਹ ਨਹੀਂ।
ਤੇ ਕੁਆਲਿਟੀ ਸੇਮ ਰਹੂਗੀ, ਚਾਹੇ ਉਹ ਜਿਵੇਂ ਮਟੀਰੀਅਲ ਆਪਾਂ ਟਾਟਾ ਸੇਲ ਦਾ ਪਹਿਲਾਂ ਵੀ ਲਾਉਣ, ਤੇ ਵੈਲਡਿੰਗ ਸੇਮ ਰਹੂਗੀ, ਪੇਂਟ ਸਾਰਾ ਸੇਮ ਰਹੂਗਾ, ਪੂਰਾ ਹਾਈ ਕੁਆਲਿਟੀ ਪੇਂਟ ਰਹੂਗਾ ਟੂਕੇ ਦਾ। ਤੇ ਰੇਟ ਦੀ ਬਸ ਅੱਜ ਡਿਸਕਸ ਕਰਨੀ ਤੇ ਆਪਾਂ ਤੁਹਾਡੇ ਨਾਲ, ਰੇਟ ਜਿਹੜਾ ਉਹ ਕਿਲੋਆਂ 'ਚ ਚੱਕਤਾ ਤੇ ਰੇਟ ਹੁਣ ਫਿਕਸ ਕਰਤਾ ਜੀ ਟਰਾਲੀਆਂ ਦਾ।
ਲੋ ਬਾਈ, ਟਰਾਲੇ ਦਾ ਆਪਾਂ ਜੋ ਵੀ ਕਰਨਾ ਤਾਂ ਕਰਿਆ ਜਾਂਦਾ, ਵੈਸੇ ਕਰਨਾ ਕੁਛ ਨਹੀਂ, ਉੱਥੇ ਦੇਖਣੇ ਟਰਾਲਾ ਰੱਖਤਾ, ਥੋੜਾ ਡਿਜ਼ਾਈਨ ਨੂੰ ਜਿਹੜੇ ਚੇਂਜ ਕਰਾਏ ਆਪਾਂ ਕਰਾਤੇ, ਜੋ ਜੋ ਜਿੱਕਣਾ ਹੁਣ ਆਪਾਂ ਨੇ ਆਹ ਸਾਈਡਾਂ ਪਰ ਜੋ ਜੋ ਲਾਉਣਾ ਤਾਂ ਲੋਗੋ ਲੋਗੋ ਵਗੈਰਾ, ਠੀਕ ਹੈ ਜੀ।
ਵੀਡੀਓ ਭਾਜੀ ਬਲੂਰ ਤੇ ਆਇਆ ਬੰਦਾ ਸਪੈਸ਼ਲ
ਕਾਫੀ ਦੇਖੋ ਜੋ ਡਿਜ਼ਾਈਨ ਦਿਆ ਆਪਾਂ ਨੇ, ਤੇ ਇੱਕ ਇਹਦੇ ਬੈਕ ਸਾਈਡ ਤੇ ਕਿਹਾ ਵੀ Malkeet Bai ਲਿਖਣਾ, ਬਾਕੀ ਹੋਰ ਛੋਟੇ ਮੋਟੇ ਚੇਂਜਸ ਆ।
ਰਾਤ ਪੰਜਾਹ ਕਿਲੋਮੀਟਰ ਤੋਂ ਵੀ
ਬਾਕੀ ਵੀਹ ਤਰੀਕ ਤੱਕ, ਵੀਹ ਅਗਸਤ, ਵੀਹ ਅਗਸਤ ਨਾ, ਜੁਲਾਈ ਅਗਸਤ ਨਾ, ਵੀ ਵੀਹ ਅਗਸਤ ਤੱਕ ਕਹਿੰਦੇ ਵੀ ਟਰਾਲਾ ਤੁਹਾਡਾ ਤਿਆਰ ਆ।
ਵੀ ਵੀਹ ਅਗਸਤ ਨੂੰ ਟਰਾਲਾ ਆਪਾਂ ਨੂੰ ਮਿਲ ਜਾਣਾ, ਆਪਾਂ ਲੈ ਕੇ ਆਉਂਗੇ ਤੀਹ ਤਰੀਕ ਦੇ ਬਾਅਦ, ਕਿਉਂਕਿ ਆਪਾਂ ਮੇਲੇ ਜਾਣਾ ਜਾਂ ਕਿਸਾਨ ਐਕਸਪੋ ਹੋਣਾ, ਉੱਥੇ ਵੀ ਜਾਣਾ। ਤੇ ਹੁਣ ਆਪਾਂ ਪੁੱਜੇ ਆ ਰਜਿੰਦਰਗੜ੍ਹ ਦਿਲਪ੍ਰੀਤ ਢਿੱਲੋਂ ਫਾਰਮ ਵਾਲਿਆਂ ਦੇ। ਤੇ ਆਹ ਕੰਬਾਈਨ ਬਾਈ, ਇਹ ਲਈ ਦੀ ਨਵੀਂ, ਤੁਸੀਂ ਦੇਖੀ ਦੀ ਵੀਡੀਓ। ਤੇ ਆਹ ਆਹ ਟਰਾਲਾ ਸਭ ਨਾਲੋਂ ਪਹਿਲਾ ਟਰਾਲਾ ਨਾ ਮੁ- ਮੁੰਡੇ ਵਾਲਿਆਂ ਦਾ ਬਾਈ, ਸਭ ਨਾਲੋਂ ਪਹਿਲਾ ਟਰਾਲਾ ਮੁੰਡੇ ਵਾਲਿਆਂ ਦਾ ਹੀ ਹੈ।
ਇਹ ਪਹਿਲਾ।
ਇਹ ਸਾਰਾ ਪਹਿਲਾਂ ਬਣਾਇਆ ਤਾਂ।
ਆ ਜਾ ਗੱਗੇ, ਡਾਲੇ ਦੀ ਫਿਟਿੰਗ ਲਗਾ ਪਿੱਛੇ ਤੇ।
ਉਹਦੇ ਬਾਰਾਂ ਨੰਬਰ ਹਸਮੀ ਤੇਰਾ
ਨਾ ਉਹਨੂੰ ਨੌ ਠੀਕ ਹੈ।
ਆਪਣੇ ਇਹਨੂੰ ਨੌ ਹੈ ਜੀ, ਇਹਨੂੰ ਗਿਆਰਾਂ ਹੈ। ਇਹਨਾਂ ਨੇ ਪਵਾਤੇ ਤੇ
ਆਓ ਦਿਖਾ ਦੇ ਡਾਲੇ ਦੀ ਫਿਟਿੰਗ ਉੱਥੇ
ਤੁਸੀਂ ਨਵੇਂ ਦੀ ਕੋਈ ਲੱਤ ਭਾਈ ਫਿਰ?
ਆ ਦੇ ਪ੍ਰੋਪਰ ਹੈ ਨਾ, ਕੋਈ ਉਹ ਨਹੀਂ ਹੈਗਾ ਗੈਪ।
ਨਵੇਂ
ਆਹ ਪਰ ਦੇਖਦੇ ਹੀ ਨਹੀਂ।
ਹੂੰ, ਦੇਖਣਾ ਕਿੱਥੇ ਹੈ।
ਪੁੱਛ ਕੇ ਦੇਖ ਲਾ ਕੇ ਫਿਰ ਆਪਾਂ
ਇਹਨਾਂ ਨੇ ਮੱਕੀ ਦੀ ਨਾ ਉਹ ਤੀਲਾ ਉਹਦਾ ਚਾਰ ਦੀਆਂ ਪੰਡਾਂ
ਰੇਡੀਅਮ ਵਿਕਦੀ ਨਾ ਕੋਈ ਚਾਰ
ਰੇਡੀਅਮ ਵਿਕਦੀ ਨਹੀਂ, ਰੇਡੀਅਮ ਤੇ ਕੱਢਦਾ ਨਹੀਂ, ਰੇਡੀਅਮ ਕੱਢਦਾ ਨਹੀਂ, ਫਿਰ ਟਰੈਕਟਰ ਭਾਰਾ ਬਹੁਤ ਰਹਿੰਦਾ ਹੁਣ ਜਿਵੇਂ ਰੋਡ
ਬਣਾ ਕੇ ਚਾਰ ਬਣਾ ਲਿਆ, ਕਹਿੰਦਾ ਹੁਣ ਲੰਘ ਜਾਣਾ ਤੁਹਾਡਾ ਟਾਈਮ। ਇਹ ਵੀ ਟਰਾਲੀ ਦੇਖ ਲੈ, ਕਈ ਠੋਕ ਕੇ ਬਣਾਈ ਹੋਈ ਹੈ, ਜਾਤੇ ਦੇਖ ਲੈ ਫਰਕ ਕੇ ਪੈਂਦਾ
ਮਸ਼ੀਨ ਦੀ ਗੀਰਾ ਹੀ ਲੈਣੀ
ਇਹਨੂੰ ਪੰਦਰਾਂ ਕੋਲ ਦੇ।
ਹੁੰਦਾ।
ਹੂੰ ਇਹ ਨਾਲ ਤਾਂ ਬਹੁਤ ਸੁਧਾਰ ਹੋ ਗਿਆ ਡਿਜ਼ਾਈਨ ਚ
ਬਹੁਤ ਬਹੁਤ ਡਿਜ਼ਾਈਨ ਚ ਬਹੁਤ
ਬਹੁਤ ਫਰਕ ਪੈ ਗਿਆ।
ਹਨਾ।
ਫਰਕ ਪੈ ਗਿਆ।
ਬਾਕੀ ਦਿਨ ਪਰ ਦਿਨ ਬਾਈ ਜਿਹੜਾ ਕੰਮ ਅੱਗੇ ਵਧੀਆ ਦਾ ਹੁੰਦਾ।
ਇਹ ਤਾਂ ਜਦ ਤਾਂ ਸਾਡੇ ਜਿਹੜਾ ਪੈਪ ਪੂਪ ਲੱਗਿਆ ਹੋਇਆ ਬੈਂਟ ਵਾਲਾ ਪੈਪ, ਇਹ ਵੀ ਬਹੁਤ ਲੈਂਥ ਭਾਰੀ ਲੱਗੀ ਵੀ ਆ। ਹੁਣ ਤਾਂ ਵੇਟ 'ਚ ਫਰਕ ਪੈ ਗਿਆ, ਜਾਣੀ ਬਿਨਾਂ ਟਾਇਰਾਂ ਤੋਂ ਸਾਡੇ ਉਨਤਾਲੀ ਕੁਇੰਟਲ ਦੀ ਇਹ ਟਰਾਲੀ ਹੈ, ਜਿਹਨੇ ਉੱਪਰ ਚਲੇ ਗਏ ਹੁਣ।
ਕਿੰਨੇ ਫੁੱਟ ਦੀ ਆ ਇਹ? ਕਿੰਨੇ ਫੁੱਟ? ਚੌਦਾਂ ਕਿ ਪੰਦਰਾਂ ਕਿੰਨੇ ਦੀ ਹੈ?
ਸੋਲਾਂ ਇਹ
ਸੋਲਾਂ।
ਇਹ ਸੋਲਾਂ ਬਾਈ ਸੱਤ ਦੀ, ਦੋ ਕੁਇੰਟਲ ਸੱਠ ਕਿਲੋ ਦੇ ਟਾਇਰ ਨਿਕਲਦੇ ਆ ਇਹਦੇ ਬਿਨਾਂ ਰਿਮਾਂ ਤੋਂ।
ਐਮ ਆਰ ਐਫ ਦੇ ਪਏ ਤੇ ਕਿ ਪੋਲੋ ਦੇ?
ਨਾ ਇਹਨੂੰ ਅਪੋਲੋ ਦੇ ਇਹਨੂੰ, ਹਾਂ, ਦੂਈ ਨੂੰ ਬੀਕੇਟੀ ਦੇ ਲੱਗੇ ਵੇ।
ਪੋਲੋ ਦੇ ਨਹੀਂ, ਪੋਲੋ ਦੇ ਟਾਇਰ। ਟਰਾਲੀ ਦੇਖਣੇ ਨੂੰ ਦੇਖ ਜੁੰਮਸ ਲੱਗਦੀ ਹੈ
ਹੈ ਨਹੀਂ ਲੱਗਦੀ।
ਦੂਈ ਟਰਾਲੀ ਉਹਨੂੰ ਬੀਕੇਟੀ ਲਵਾਏ ਤੇ ਆਪਾਂ ਨੇ,
ਪੰਜ ਸੌ ਕੇ ਕਿੰਨੇ ਲੱਗਦਾ ਖੜਾ?
ਉਹ ਗਈ ਵੀ ਮੱਕੀ ਵਾਲਿਆਂ ਕੋਲ।
ਹੈ
ਕਿੰਨੇ ਲੱਗਦਾ ਖੜਾ ਪੰਜ ਸੌ ਪਚਵੰਜਾ?
ਇਹਦੇ ਮੁਕਾਬਲੇ ਚ ਉਹਦੇ ਨਾਲ ਛੋਟਾ ਲੱਗਦਾ ਇਹ ਤਾਂ ਬਈ ਬਹੁਤ ਟਰੈਕਟਰ ਜੁੰਮਸ ਹੈ,
ਹਾਂ, ਛੋਟਾ ਲੱਗਦਾ
ਇਹ ਵੀ ਜਹਾਜ਼ ਆ ਉਹ
ਇਹ ਕਿਹੜਾ ਛੇ ਸੌ ਪਚਵੰਜਾ ਹੀ ਹੈ ਨਾ ਇਹ?
ਆਪਣੇ ਵਾਲੇ ਨਾਲ ਦਾ ਇਹ।
ਸ਼ਿਪ ਕਰਦੇ ਹੁਣ
ਇਹਨਾਂ ਨੇ ਦਵਾਇਆ ਮੈਨੂੰ ਉਹ ਕਹਿੰਦੇ ਛੇ ਸੌ ਨਾ ਫਰਕ ਹੈ ਯਾਰ ਟਰੈਕਟਰ ਦਾ, ਇਹਦਾ ਧੂਸਰ
ਤਾਂ ਸਾਲਾ ਤਾਰੇ ਹੀ ਇਹਦਾ ਭੈਣ ਸ਼ੂਟਿੰਗ ਕਰਦਾ ਹੈ।
ਇਹ ਵਾਰ ਸੀਜ਼ਨ ਉਹਦਾ ਲਾਇਆ ਦਾ ਮਸ਼ੀਨ ਨਾਲ, ਦੂਈ ਨਾਲ,
ਵਾਲੇ ਇਹਨੇ ਜੋ ਵੀ
ਫੇਰ
ਹੈ।
ਧਾਨ ਵਾਲੀ ਮਸ਼ੀਨ
ਹਾਂ ਹਾਂ
ਹੋ ਗਈ ਹੁਣ ਤਾਂ ਵਿਹਲੀ ਹੋ ਗਈ ਹੁਣ ਤਾਂ।
ਹਾਂ, ਬੇਲੀ ਉੱਧਰ ਧੋ ਧੂ ਕੇ ਗਰੀਸ ਕਰਤੀ ਕੱਲ।
ਹੋਰ
ਕਿੰਨੇ ਕੁ ਲਾਤੇ ਕਿੱਲੇ ਆ ਉਹਨਾਂ ਐਸਟੀਮੇਟ
ਪਰਾਂ ਵੀ ਖੜਾ ਬਾਈ ਪ੍ਰੋਜੈਕਟ
ਉਹਦੇ ਨਾਲ ਇੱਕ ਸੌ ਦਸ ਪੰਦਰਾਂ ਕਿੱਲਾ ਲਾਇਆ ਆਪਾਂ ਨੇ।
ਕੋਈ? ਕਿਆ ਰਿਸਪੌਂਸ ਦਿੱਤਾ ਉਹਨਾਂ?
ਬਹੁਤ ਵਧੀਆ ਜੀਰੀ ਸਾਰਿਆਂ ਦੀ ਪੂਰੀ ਵਧੀਆ ਖੜੀ ਹੈ। ਪਹਿਲੀ ਵਾਰ ਤਾਂ ਜਣੀ ਸਾਨੂੰ ਐ ਤਾਂ ਪਨੀਰੀ ਕਰਕੇ ਹੋ ਗਿਆ ਥੋੜਾ ਜਿਹਾ ਬਹੁਤ ਕਰਕੇ।
ਆ ਨਵੀਂ ਆ ਗਈ ਇਹਨਾਂ ਦੀ ਜਿਹੜੀ ਐ
ਪਨੀਰੀ ਸਾਰੀ ਆਪ ਹੀ ਨਹੀਂ ਪੈਂਦੀ ਇਹ ਹਿਸਾਬ ਨਾਲ ਨਾ।
ਹਾਂ, ਪਨੀਰੀ ਮਸ਼ੀਨ ਤੋਂ ਵੀ ਬਿਜਵਾਈ ਤੀ ਆਪਾਂ ਨੇ, ਥੋੜਾ ਜਿਹਾ ਇੱਕ ਮੌਸਮ ਕਰਕੇ ਨਾ, ਮੀਂਹ ਕਰਕੇ ਪਨੀਰੀ ਖਰਾਬ ਹੋ ਗਈ ਤੀ ਆਪਣੀ।
ਸੱਤ ਵਜੇ ਉਹ ਆ ਲਈ ਤੀ ਆਹ ਹਨਾ ਆਈ ਕਿਆ ਜੀ ਸੱਤ ਸਟਾਰ ਵਾਕਰ ਕੋ ਪਿੱਛੇ ਵਾਲੀ ਕਿਆ ਉਹ ਛੇ ਇਹ ਪੰਜ ਵਾਲੀ
ਇਹ ਸੱਤ ਵਾਲੀ, ਪਿਛਲੀ ਛੇ ਵਾਲੀ, ਇਹ ਪੰਜ ਵਾਲੀ। ਹਾਂ,
ਸਟੈਂਡਰਡ
ਸੰਭਾਲ ਚ ਮਸ਼ੀਨ ਇਹ ਵੀ ਨਹੀਂ, ਸੋਲਾਂ ਮਾਡਲ ਮਸ਼ੀਨ ਦੀ ਲੋਕਾਂ ਦੀ ਦੁਰਦਸ਼ਾ ਹੋਰ ਹੋ ਜਾਂਦੀ ਹੈ।
ਹਾਂ, ਖਿੜ ਜਾਂਦੀ ਹੈ।
ਇਹ ਤਾਂ ਕਿਸੇ ਅਸੀਂ ਖਲ ਖੁੰਝੇ 'ਚ ਵੀ ਜਰ ਨਹੀਂ ਪੈਣ ਦਿੱਤੀ ਵੀ ਹੈ ਜੀ।
ਆ ਪਈ ਦੇ ਦੀ
ਆ ਮਾੜਾ ਮੋਟਾ ਪੌੜੀ ਪਰ ਪਿਆ ਜਿਹੜਾ ਰੰਗ ਜਿਹਾ ਉਤਰਿਆ ਵਾ, ਨਹੀਂ ਕਿਸੇ ਪਾਸੇ ਤੇ ਕੋਈ ਹਰੇ ਰੰਗ 'ਚ ਕੋਈ ਖਲੇਪੜ ਨਹੀਂ ਉਤਰਿਆ ਵਾ ਕਿਤੇ।
ਸੰਭਾਲ ਬਹੁਤ ਭਾਈ, ਸੰਭਾਲ ਨਾਲੇ ਭਾਈ ਨੂੰ ਦੇਖਦੇ ਰਹਿੰਦੇ ਵੀਡੀਓ ਚ ਧੂਏ ਧੂਈ
ਸਟੈਂਡਰਡ।
ਹਾਂ ਜੀ ਹਾਂ, ਹੁਣ ਇਹਨੂੰ ਦੇਖਦੇ ਜੀ ਵੀ ਇਹ ਪੰਜ ਸੱਤ ਸਾਲਾਂ 'ਚ ਕਿਵੇਂ ਕੀ ਰੰਗ ਵੱਟਦੀ ਹੈ ਇਹ।
ਹੈ।
ਇਹਨੂੰ ਰੰਗ ਵੀ ਨਵਾਂ ਹੀ ਆਇਆ, ਲਾਲ ਰੰਗ ਕਰਕੇ ਦਿੱਤਾ ਤਾਂ ਆਪਾਂ ਨੂੰ ਇਹ ਰੰਗ।
ਉਹਦਾ ਲੋਹੇ ਦਾ ਭਾਜੀ ਫਰਕ ਹੈ ਭਰਾ ਦਾ।
ਲੋਹਾ ਬਹੁਤ ਸਾਲਾ।
ਉਹਦੀ ਆਪਣੀ ਡਰਾਇੰਗ ਹੈ, ਡਰਾਇੰਗ 'ਚ ਬਹੁਤ ਫਰਕ ਹੈ ਜੀ।
ਕਹਾਂ ਕਹਾਂ ਤਕਨੀਕ ਚ ਫਰਕ ਪਈ ਜਾਂਦਾ ਜੀ
ਹਾਂ, ਇਹ ਤਾਂ ਫਿਰ ਤਕਨੀਕ 'ਚ
ਜਿਹੜਾ
ਕੋਈ।
ਫਰਕ ਹੁੰਦਾ।
ਤਾਂ ਟਰੈਕਟਰ
ਪਰ ਇਹ ਕੰਮ ਕੁਮ ਹੁਣ ਵਾਲੇ ਹੈ ਛੋਟੀ ਉਹਨਾਂ ਨਾਲ, ਪਰ ਕੰਮ ਵੱਧ ਕਰ ਦਿੰਦੇ ਨੇ।
ਇਹਦਾ ਕਾਰ ਹੈ ਸਾਲੀ। ਉਹਨੇ ਲੇਜਰ ਤਾਂ ਇਹਦੇ ਨਾਲ ਦੀ ਲੈਂਦੀ ਭਾਈ ਹਨਾ?
ਹਾਂ ਨਾ, ਉਹਨੇ ਦੂਜੀ
ਨਾ ਜਿਵੇਂ ਇਹਦੀ ਲਈ ਦੇਖੋ।
ਉਹ ਸਰਿੰਗਾ ਪਲੇਸ।
ਛੱਤੀ ਦੀ ਸਪੈਸ਼ਲ ਐਡੀਸ਼ਨ। ਭਾਜੀ, ਕੀ ਫਰਕ ਹੈ ਟਰੈਕਟਰ ਮਾ? ਤੁਸੀਂ ਦੋਏ ਚਲਾਏ ਆ ਹੈ ਭਾਜੀ?
ਉਹ ਤੇਲ ਵਾਲਾ ਦੂਜੇ ਕੰਮ ਵਾਲਾ ਸਿਲੰਡਰ।
ਤੁਸੀਂ ਦੋਏ ਚਲਾਏ ਹੁਣ, ਮਹਿੰਦਰਾ ਵੀ ਚਲਾਇਆ, ਇਹ ਵੀ ਚਲਾਇਆ।
ਯਾਰ ਇਹਦੀ ਚਲਾਈ ਇਹਦੀ ਚਲਾਈ ਇਹਦੀ ਹੋਇਆ ਜੋ ਸਾਲਾ ਜਿਵੇਂ ਪੁਰਾਣਾ ਫੋੜ ਨਹੀਂ ਤਾਂ ਜਿਵੇਂ ਦਾਣੇ ਗਿਣਦਾ ਹੁੰਦਾ, ਉਹ ਕੁਛ ਹੈ ਯਾਰ।
ਕੀ ਫਰਕ ਹੈ ਦੋਵਾਂ ਮਾ? ਹਾਂ,
ਮੈਨੂੰ ਕੰਫਰਟੇਬਲ ਵਧੀਆ ਲੱਗਿਆ, ਮੈਨੂੰ ਆਨੰਦ ਆਉਂਦਾ ਪੂਰਾ। ਲੇਜ਼ਰ ਤੇ ਬੜੀ ਸੋਹਣੀ ਖਿਚਾਈ ਆ, ਸਾਲਾ ਦਬਦਾ ਦਬਦਾ ਚੱਲੀ ਜਾਂਦਾ, ਕਹਿਣ ਦਾ ਭਾਵ ਟਾਇਰ ਨਹੀਂ ਰੁਕਣ ਦਿੰਦਾ। ਦੋਵਾਂ ਦਾ ਕੀ ਆ, ਜਿਵੇਂ ਇੱਕਦਮ ਦਬਦੇ ਵੀ ਆ, ਇੱਕਦਮ ਉੱਠਦੇ ਵੀ ਆ। ਇਹ ਸੌਖਾ ਜਿਹਾ ਦਬਦਾ ਹੀ ਨਹੀਂ, ਪਹਿਲੀ ਗੱਲ ਤਾਂ ਇਹ ਆ ਜਾਂਦੀ। ਆ ਗਏ ਜੀ, ਆ ਗਏ।
ਤਾਂ ਹੀ ਇਹ ਕਹਿੰਦੇ ਵੀ ਟਰਾਲੀ ਜ਼ਿਆਦਾ ਕਾਮਯਾਬ ਟਰੈਕਟਰ ਇਹ ਆ, ਵੀ ਇਹ ਗੱਲ ਹੈਗੀ ਆ ਬਾਕੀ ਹੈ।
ਟਰਾਲੀ ਨੂੰ। ਹਾਂ ਹਾਂ ਹੂੰ ਆ ਹੁੱਕ ਵੀ ਉਹਨੇ ਦਿੱਤੀ ਦੀ ਬਣਾ ਕੇ ਭਾਦਸੋਂ ਦੇ ਮੁੰਡੇ ਨੇ।
ਇਹਦੀਆਂ ਡਾਇਰੈਕਸ਼ਨਾਂ ਦੂਈਆਂ ਨਾ ਫਿਰ ਥੱਲੇ ਡਾਇਰੈਕਸ਼ਨਾਂ ਉਹ ਦੇਖ ਕਿਹੜੇ ਨੂੰ ਆਪਣੇ ਸਿੱਧੀ ਵਾਲੀ। ਉਹ ਜੌਂਡੀਅਰ ਵਾਲੇ ਨੂੰ ਲਿਜਾਣੀ ਹੈ ਜੀ ਆਪਾਂ ਨੇ, ਆਹੀ ਚੀਜ਼
ਹੂੰ
ਹੁੱਕ ਧੜੀ ਲਈ ਵੀ ਹੈ
ਬਣਾਉਂਗਾ ਉਹ ਵੀ।
ਇਹ ਸਾਢੇ ਅਠਤਾਲੀ ਕਿਲੋ ਦੀ ਹੈ
ਇਹ ਹੁੱਕ ਬਾਅਦ ਚ ਬਣਾਈ ਹੁੱਕ ਇਹ?
ਬਣਾਉਣੀ ਆਪਾਂ ਨੇ।
ਹੁੱਕ, ਆਪਣੇ ਪਿੱਛੇ ਕੱਢਵੀਂ ਬਣਾਈ ਹੋਈ ਨਾਲੇ ਥੋੜੀ ਜਿਹੀ।
ਕੱਢਵੀਂ ਵੀ ਕਿਹਾ ਤੂੰ ਉਹਦਾ ਦੇਖ ਟਰਾਲਾ ਕਿਸੇ ਜਿਹੀ ਮਰਜ਼ੀ ਪਾ ਲੈ ਇਹਦੀ।
ਮੈਂ ਉਹੀ ਦੇਖਦਾ।
ਲੰਬੇ ਚ ਦੇਖੀ ਕਿੰਨੀ ਉਹ ਆ।
ਹਲੇ ਇੱਕ ਇੱਕ ਪੱਤੀ ਨਾ ਇੱਥੇ ਤੇ ਇੱਥੇ ਤੇ ਐਂ ਪੱਤੀ ਲੱਗਣੀ ਹੋਰ। ਅੱਜ ਮੈਂ ਪਿੰਨ ਨਹੀਂ ਟੇਢਾ ਜਾ ਫਿਰ ਪਿੰਨ ਸਿੱਧਾ ਰਿਹਾ ਕਰੂਗਾ। ਇੱਥੇ ਚੱਲ ਜੀ ਪੈ ਗਈ ਥੋੜੀ ਥੋੜੀ ਇਹਨਾਂ ਦੀ, ਉਹ ਜਦ ਕਾਲੀ ਕਾਲੀ ਜੀ ਸਾਨੂੰ ਮਸੋ ਬਣ ਕੇ ਮਿਲੀ ਹੈ।
ਦੂਜੀ ਤੇ ਰੋਟਰੀ ਪੰਪ ਹੈ ਭਾਜੀ।
ਇਹਨੂੰ ਬਹੁਤ ਫੋਨ ਆਉਂਦੇ ਰਹਿੰਦੇ ਆ, ਬਾਈ ਅਸੀਂ ਇਹਨੂੰ ਮੋਡੀਫਾਈ ਕਰਨਾ ਹੈ ਕਰਨਾ, ਮੈਂ ਕਹਿ ਦਿੰਦਾ ਵੀ ਨਾ ਯਾਰ,
ਨਹੀਂ, ਮੋਡੀਫਾਈ ਵਾਲਾ ਕੰਮ ਗਲਤ ਹੈ ਜੀ।
ਸਿੰਪਲ ਰੱਖਣਾ, ਸਿੰਪਲ ਦੇ ਖਿਚਾਉਣੀ, ਸਿੰਪਲ ਹੀ ਬਥੇਰੀ ਜਾਨ ਆ, ਸਾਡੇ ਨੂੰ ਲੋੜ ਹੈ ਉਹ ਨਹੀਂ ਮੋਡੀਫਾਈ ਦੀ, ਮੈਂ ਤਾਂ ਸਮਝ ਨਹੀਂ ਲੱਗਦੀ।
ਉਹ ਨਾਲ ਜਿੰਨਾ ਕੁ ਆਪਾਂ ਨੇ ਕੰਮ ਲੈਣਾ ਜੀ।
ਉਹ ਕਿੱਥੇ ਦਿੱਤਾ
ਹਾਂ
ਇਹ ਸੌ ਫੁੱਟ ਪੱਟ ਪੱਟੀ ਧਰਤੀ ਜਿਹਦੀ ਕੋ ਪਟਣੀ ਪੱਟ ਜਾਂਦੀ
ਹਲਕੀ ਤੇ ਚੱਕ ਮੋੜ ਦੇ
ਹੋਰ ਹੁਣ ਕਿੰਨਾ ਕੁ ਪਾਣੀ ਕੱਢਣਾ ਯਾਰ।
ਹੈ।
ਹੋਰ ਦੇਖ ਸੱਤ ਫੁੱਟਾ ਸੱਤ ਫੁੱਟਾ ਸੁਪਰ ਨਾ ਲੇਜ਼ਰ ਕਰਾ ਖਿਚਾਉਣਾ, ਇਹ ਤੋਂ ਵਧੀਆ ਚੱਲਦਾ।
ਜਾਂ ਜਿਹੜੀ ਚੀਜ਼ ਬਣਾਈ ਜਿਹੜੇ ਕੰਮ ਵਾਸਤੇ ਉਹਨਾਂ ਦਾ ਬਹੁਤ ਹੈ ਯਾਰ।
ਟਰਾਲੀ ਸੋਲਾਂ ਫੁੱਟ ਤੋਂ ਬੜੀ ਇਹਦੇ ਪਿੱਛੇ ਨਹੀਂ ਪਾਉਣੀ, ਬਹੁਤ ਹੈ।
ਯਾਰ ਕੰਪਨੀ ਦੇਖ ਕੇ ਬਣਾਉਂਦੀ ਹੈ ਕੁਛ।
ਪੁਲ ਵੀ ਚੜਨਾ ਲੈ ਕੇ ਫਿਰ।
ਹਾਂ
ਕੰਪਨੀ ਕੋਈ ਨਾ ਕੋਈ ਦੇਖ ਕੇ ਬਣਾਉਂਦੀ ਹੈ।
ਹੂੰ
ਜਿਹੜੇ ਇੰਜੀਨੀਅਰ ਰੱਖੇ ਵੇ ਉਹਨਾਂ ਨੇ।
ਹਾਂ।
ਪਤਾ ਕੀ ਹੈ ਜੀ, ਮੋਡੀਫਾਈ ਕਰਾ ਲੂੰਗਾ, ਨਾਲ ਤਾਂ ਆਪਣਾ ਤੜਾਊਗਾ ਕੁਛ, ਨਾਲੇ ਸਾਲਾ ਚੀਜ਼ਾਂ ਤੋੜਦਾ ਫਿਰੀ ਜਾਇਆ ਕਰੂਗਾ, ਫਿਰ ਉਹਦਾ ਫਾਇਦਾ ਕੀ ਹੈ।
ਇਹਨਾਂ ਦੇ ਇੰਜਨ ਦੇਖਦੇ ਜੀ।
ਹਾਂ ਆਜੋ ਚਾਹ ਪਾਣੀ ਪੀਣੇ ਅੰਦਰ।